ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਣਾ, ਭਾਣਾ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਫਰੀਦਕੋਟ ਤੋਂ ਚਹਿਲ ਵਾਲੀ ਸੜਕ ਜਿਹੜੀ ਉਹ ਭਾਣੇ ਪਿੰਡ ਚ ਆਉਂਦੀ ਹੈ ਤੇ ਅੱਗੇ ਸਿੱਧੀ ਚਮੇਲੀ ਹੋ ਕੇ ਕੋਟ ਸੁਖੀਏ ਨੂੰ ਲੰਘ ਜਾਂਦੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਹੈ, ਇਹਦੇ ਕੋਲ ਰੂਟੀਨ ਚ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਜਿਹੜੀ ਵੀਡੀਓ ਇਹਦੇ ਚ ਸਾਹਮਣੇ ਤੁਸੀਂ ਇਹ ਗਾਂ ਦੇਖ ਰਹੇ ਹੋ, ਸੂਈ ਸਵਾਈ ਗਾਂ, ਤੇ ਇਹਦੇ ਥੱਲੇ ਚੰਗਾ ਦੁੱਧ ਤਿਆਰ ਹੈ। ਕਿੰਨਾ ਤਿਆਰ ਆ ਉਹ ਬਾਈ ਦੱਸ ਦੂਗਾ, ਤੇ ਤੁਸੀਂ ਦੋ ਟਾਈਮ ਤਿੰਨ ਟਾਈਮ ਉਸ ਦੁੱਧ ਨੂੰ ਚੋ ਸਕਦੇ ਹੋ, ਤੋਲ ਸਕਦੇ ਹੋ, ਜਿੰਨਾ ਤੁਹਾਨੂੰ ਦੱਸਿਆ ਜਾਊਗਾ। ਸੋ ਤਸੱਲੀ ਕਰਨਾ ਤੁਹਾਡਾ ਹੱਕ ਹੈ ਦੋਸਤੋ। ਆਓ ਇਹਦੇ ਬਾਰੇ ਜਾਣਕਾਰੀ ਲਈਏ, ਫਿਰ ਇਹਨੂੰ ਤੋਰਾਂਗੇ। ਨੰਬਰ ਸਕਰੀਨ ਉੱਤੇ ਚੱਲੂਗਾ ਤੇ ਸਿੱਧੀ ਕਾਲ ਤੁਹਾਡੀ ਬਾਈ ਦੇ ਨਾਲ ਹੋਊਗੀ, ਸੌਦਾ ਸਿੱਧਾ ਤੁਸੀਂ ਮਾਲਕ ਨਾਲ ਕਰੋਗੇ। ਜਸਵੰਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਜਸਵੰਤ, ਆਈ ਜਾਂਦੀਆਂ ਰੂਟੀਨ ਚ ਗਾਵਾਂ ਬਾਈ?
ਹਾਂ ਬਾਈ, ਮਾਲ ਰੂਟੀਨ 'ਚ ਹੀ ਆਈ ਜਾਂਦਾ ਤੇ ਸੇਲ ਹੋਈ ਜਾਂਦਾ ਬਾਈ।
ਠੀਕ ਹੈ, ਪਹਿਲੇ ਨੰਬਰ ਤੇ ਆਪਾਂ ਇੱਕ ਹੀ ਗਾਂ ਦਿਖਾ ਰਹੇ ਹਾਂ ਅੱਜ ਤਾਂ।
ਹਾਂ, ਇੱਕੋ ਹੀ ਗਾਂ ਦਿਖਾਉਣੀ ਪਈ ਆ।
ਵੈਸੇ ਇਹ ਦੂਜੀਆਂ ਵੀ ਵਿਕਰੀ ਵਾਲੀਆਂ ਹੀ ਆ।
ਹਾਂ, ਵਿਕਰੀ ਵਾਲੀਆਂ ਬਾਈ, ਇੱਕ ਵਾਰ ਤਾਜੀ ਸੂਈ ਆ, ਆ ਚੰਗੇ ਰਿਕਾਰਡ ਵਾਲੀ ਵੱਛੀ ਆਪਾਂ ਤਿਆਰ ਕਰਕੇ ਵੀਡੀਓ ਪਾਵਾਂਗੇ ਇਹਦੀ, ਅਪਲੋਡ ਕਰਾਂਗੇ ਤੇ ਚੰਗੇ ਰਿਕਾਰਡ ਵਾਲੀਆਂ ਦੋਨੇ ਗਾਈਆਂ ਦੁੱਧ ਵਾਲੀਆਂ।
ਹੂੰ, ਠੀਕ ਹੈ, ਓਕੇ, ਠੀਕ ਹੈ। ਅੱਛਾ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਜੀ ਤੀਜਾ ਸੂਆ, ਇਹਨੂੰ ਅਠਾਰਵਾਂ ਦੇਣਾ ਸੂਈ ਨੂੰ।
ਹੂੰ, ਠੀਕ ਹੈ,
ਇਹ ਆਪਾਂ ਫਾਰਮ ਚੋਂ ਲਈ ਸੀ ਤੀਹ ਕਿਲੋ ਦੁੱਧ ਚੋ ਕੇ, ਤੇ ਆਪਣੇ ਕੋਲ ਥੋੜਾ ਜਿਹਾ ਫਾਰਮ ਦਾ ਬੰਨੀ ਕਰਕੇ ਦੁੱਧ ਪੱਚੀ ਕਿਲੋ ਐਨ ਕੰਡੇ ਵਾਲਾ ਤਿਆਰ ਆ, ਭਾਵੇਂ ਤਿੰਨ ਟਾਈਮ ਚੋਲੇ ਭਾਵੇਂ ਚਾਰ ਟਾਈਮ ਚੋਲੇ, ਕੋਈ ਭੈਣ ਭਰਾ।
ਠੀਕ ਹੈ, ਠੀਕ ਹੈ।
ਹਾਂਜੀ ਹਾਂ, ਬੱਚਾ ਦਿੱਤਾ ਬਾਈ।
ਬੱਚਿਆਂ ਨੇ ਵੱਛਾ ਦਿੱਤਾ ਬਾਈ? ਇਹਦਾ ਰੇਟ ਕੀ ਰਹਿਣਾ ਜੀ?
ਰੇਟ ਬਾਈ ਜੀ ਇਹਦਾ ਲੈਣ ਦੇਣ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ।
ਤੋਰ ਗਏ ਇਹਨੂੰ ਆਪਾਂ। ਦੋਸਤੋ, ਪੱਚੀ ਕਿਲੋ ਇਸ ਟਾਈਮ ਹਾਜ਼ਰ ਦੁੱਧ ਹੈ। ਬਾਈ ਕਹਿੰਦਾ ਵੀ ਫਾਰਮ ਚੋਂ ਲਈ ਸੀ ਤੇ ਖੁੱਲੀ ਫਿਰਦੀ ਸੀ, ਉੱਥੇ ਤੀਹ ਕਿਲੋ ਦੁੱਧ ਦਿੰਦੀ ਸੀ, ਪਰ ਬੰਨਣ ਨਾਲ ਦੁੱਧ ਕੁਛ ਘਟ ਗਈ। ਵੈਸੇ ਦੋ ਚਾਰ ਦਿਨ ਇਸ ਤਰ੍ਹਾਂ ਭੱਜ ਨੱਸ ਕਰ ਲੈਂਦੇ ਆ ਫਾਰਮ ਵਾਲੇ ਪਸ਼ੂ। ਸੋ ਦੋਸਤੋ, ਅਠਾਰਾਂ ਦਿਨਾਂ ਦੀ ਸੂਈ ਹੈ। ਵੀਡੀਓ ਦੇ ਵਿੱਚ ਹੀ ਬਾਈ ਕਹਿੰਦਾ ਵੀ ਆਪਾਂ ਦੁੱਧ ਚੋ ਦਿਆਂਗੇ। ਮਿਲਕ ਵੇਨ ਦੇਖੋ ਇਹਦੇ, ਮੋਟੀ ਰੱਸੇ ਵਾਂਗੂ ਹਵਾਨੇ ਵੱਲ ਨੂੰ ਆਉਂਦੀ ਹੈ, ਲੰਬਾਈ ਫੁੱਲ ਹੈ, ਕੱਦ ਕਾਠ ਚੰਗਾ, ਥਣ ਹੱਥੀਂ ਚੁਆਈ ਵਾਲਾ। ਸੋ ਹੈ ਫਾਰਮ ਚੋਂ ਆਈ ਹੈ, ਮਸ਼ੀਨੀ ਚੁਆਈ ਤੋਂ ਆਈ ਹੈ, ਪਰ ਆਪਾਂ ਹੱਥੀਂ ਇਹ ਚੋ ਕੇ ਦੇਖ ਲਾਂਗੇ, ਮਤਲਬ ਮਸ਼ੀਨ ਤੋਂ ਬਿਨਾਂ ਜੇ ਚੋਣੀ ਹੋਵੇ ਤਾਂ ਕਿੱਦਾਂ ਰਹੂਗੀ। ਲੈ ਚਲੋ ਜਸਵੰਤ ਬਾਈ। ਚੰਗਾ ਹਵਾਨਾ ਦੱਸਦਾ ਦੋਸਤੋ, ਥਣ ਹੱਥੀਂ ਚੁਆਈ ਵਾਲਾ, ਚੰਗੇ ਦੁੱਧ ਵਾਲੀ ਗਾਂ। ਇੱਕ ਲੱਖ ਤੇ ਦਸ ਹਜ਼ਾਰ ਰੇਟ ਹੈ। ਦੁੱਧ ਪੱਚੀ ਕਿਲੋ ਤੋਲ ਕੇ ਲੈ ਲਿਓ, ਭਾਵੇਂ ਦੋ ਟਾਈਮ ਚੋ ਲਿਓ, ਤਿੰਨ ਟਾਈਮ ਚੋ ਲਿਓ। ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ।
ਠੀਕ ਆ, ਫਿਰ ਵੀ
ਸੋ ਦੋਸਤੋ, ਇਹ ਵੱਛਾ, ਵੱਛੇ ਦਾ ਨਾੜੂਆ ਨਾਲ ਹੈ।
ਆਹ ਲੱਤ ਦਾ ਦੇ ਬਈ, ਹੁਣ ਬੱਚਾ ਠੀਕ ਆ।
ਲੱਤ ਦੋਸਤੋ ਬੱਚੇ ਦੀ, ਵੱਛੇ ਦੀ ਟੁੱਟ ਗਈ ਸੀ ਤੇ ਬਾਈ ਨੇ ਪਲਸਤਰ ਕਰਵਾਤੀ ਹੈ। ਕਈ ਵਾਰਾਂ ਹੋ ਜਾਂਦਾ ਕੋਈ ਪਸ਼ੂ ਆਪਦਾ ਪੈਰ ਧਰ ਦਿੰਦਾ ਬੱਚੇ ਤੇ, ਤਾਂ ਉਹ ਲੱਤ ਟੁੱਟ ਗਈ ਸੀ, ਪਰ ਨਾਲ ਪਲਸਤਰ ਬਾਈ ਨੇ ਉੱਤੇ ਕਰਵਾਤਾ ਸੀਗਾ ਵੀ ਬੱਚੇ ਦਾ ਕੋਈ ਨੁਕਸਾਨ ਨਾ ਹੋਵੇ। ਇਸ ਸਾਈਡ ਤੋਂ ਵੀ ਹਵਾਨਾ ਦੇਖੋ ਤੁਸੀਂ, ਇਹਦਾ ਢਾਂਚਾ ਵੀ ਦੇਖ ਸਕਦੇ ਹੋ।
ਆ ਦੁੱਧ ਕੱਢ ਹੀ ਦੇਣਾ ਨਾ ਬਾਈ।
ਨਿਆਣਾ ਦੋਸਤੋ ਬਾਈ ਪਾ ਰਿਹਾ, ਦੇਖ ਸਕਦੇ ਹੋ ਤੁਸੀਂ। ਸੋ ਉਸੇ ਤਰ੍ਹਾਂ
ਸਮਾਲੀਆ
ਸੋ ਵੈਸੇ ਸੀਲ ਸ਼ਰੀਫ ਹੈ ਦੋਸਤੋ, ਗਾਂ ਨਿਆਣਾ ਬਾਈ ਨੇ ਪਾਲਿਆ, ਉਸੇ ਤਰ੍ਹਾਂ ਇਹਨੂੰ ਚੋਣਾ ਸ਼ੁਰੂ ਕਰ ਦੂਗਾ। ਦੋ ਟਾਈਮ ਤਿੰਨ ਟਾਈਮ ਦੁੱਧ ਤੋਲ ਸਕਦੇ ਹੋ, ਚੋ ਸਕਦੇ ਹੋ, ਤਾਂ ਤੁਹਾਡੀ ਹਿੰਮਤ ਆ। ਅਸੀਂ ਤੁਹਾਨੂੰ ਖੁੱਲ੍ਹਾ ਦੁੱਧ ਦੱਸਤਾ ਜਿੰਨਾ ਇਸ ਟਾਈਮ ਹਾਜ਼ਰ ਹੈ। ਚਵਾਈ ਦੋਸਤੋ ਦੋਨੀ ਪਾਸੇ ਬਹਿ ਕੇ ਹੁੰਦੀ ਹੈ।
ਆ ਬਈ ਇੱਧਰ ਵਿਖਾ ਦਿਓ, ਹੈਲਦੀ ਨਹੀਂ ਗੀ।
ਕਿਵੇਂ?
ਆ ਵੀ ਇੱਧਰ ਹੀ ਵਿਖਾ ਦਿਓ ਚਵਾਈ, ਹੈਲਦੀ ਨਹੀਂ ਗੀ ਚਵਾਈ।
ਓਕੇ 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 ਦੋਸਤੋ, ਠੰਡੀ ਸੀਲ ਫੁੱਲ ਹੈ। ਚਵਾਈ ਦੇਖ ਲਓ, ਧਾਰਾਂ ਦੇਖੋ ਗੰਨੇ ਵਾਂਗੂ ਆਉਂਦੀਆਂ ਥੱਲੇ ਨੂੰ ਚਾਰਾਂ ਥਣਾਂ ਦੇ ਵਿੱਚੋਂ। ਇਸ ਸਾਈਡ ਤੋਂ ਵੀ ਦਿਖਾ ਦਿੰਦਾ ਤੁਹਾਨੂੰ, ਪੋਲੀ ਚਵਾਈ ਦੀ ਬਿਲਕੁਲ।
ਹੌਲੀ
ਮੈਂ ਰੋਕ ਰੋਕ ਕੇ ਵੀਡੀਓ ਬਣਾ ਰਿਹਾ ਦੋਸਤੋ, ਕਿਉਂਕਿ ਮੈਂ ਤਾਂ ਸਿਰਫ ਤੁਹਾਨੂੰ ਇਹਦੀਆਂ ਧਾਰਾਂ ਦਿਖਾਤੀਆਂ, ਇਹ ਦੱਸਦਾ ਵੀ ਇਹ ਪੋਲੀ ਚਵਾਈ ਦੀ ਹੈ, ਸੀਲ ਹੈ। ਬਾਕੀ ਦੁੱਧ ਤੁਸੀਂ ਤੋਲਣਾ, ਚੋਣਾ ਤੁਸੀਂ ਹੈ। ਹਵਾਨਾ ਨੁੱਚੜਦਾ ਜਾਂਦਾ ਜਿਵੇਂ ਜਿਵੇਂ ਬਾਲਟੀ ਤਾਂਹ ਨੂੰ ਆਉਂਦੀ ਜਾਂਦੀ ਹੈ। ਬਾਕੀ ਦੁੱਧ ਜ਼ਿਆਦਾ ਵਾਲੀ ਗਾਂ ਤਾਂ ਹੋ ਸਕਦਾ ਵੀ ਇਹ ਦੋ ਜਾਣੇ ਚੋਂਦੇ ਆ, ਝੱਗ ਵੀ ਕੁਛ ਹੋ ਜਾਂਦੀ ਹੈ, ਤਾਂ ਡਬਲ ਬਾਲਟੀ 'ਚ ਹੀ ਚੋਈ ਜਾਣੀ ਹੈ, ਸਿੰਗਲ 'ਚ ਚੋਣਾ ਔਖਾ ਹੋ ਜਾਂਦਾ ਇੰਨਾ ਦੁੱਧ। ਬਾਰਾਂ ਤੇਰਾਂ ਕਿਲੋ ਦੁੱਧ ਇੱਕ ਟਾਈਮ ਦਾ ਜਿਹੜਾ ਉਹ ਚਵਾਈ ਹੋਣੀ ਹੈ ਜੀ। ਤੁਸੀਂ ਇਹ ਦੇਖ ਸਕਦੇ ਹੋ ਹਵਾਨਾ ਜਿਹੜਾ ਉਹ ਜਿਵੇਂ ਜਿਵੇਂ ਮਿਲਕਿੰਗ ਹੋ ਰਹੀ ਹੈ ਤਾਂ ਹਵਾਨਾ ਖਾਲੀ ਹੋ ਰਿਹਾ ਇਹਦਾ।
ਲਿਆ ਬਾਲਟੀ ਬਤਾ ਗੱਪ ਲਿਆ।
ਨਿਆਣਾ ਤਾਂ ਇੱਕ ਆਸਰਾ ਹੀ ਹੈ ਦੋਸਤੋ, ਵੈਸੇ ਕੋਈ ਐਵੇਂ ਨਹੀਂ ਵੀ ਗਾਂ ਹਿੱਲੂਗੀ ਕਿਸੇ ਕਿਸਮ ਦੀ, ਕੋਈ ਹਿਲਜੁਲ ਕਰੂ ਜਾਂ ਗਰਮ ਹੋਊਗੀ। ਫਿਰ ਵੀ ਤੁਸੀਂ ਕੋਈ ਵੀਰ ਪਰਿਵਾਰ ਕਿਸੇ ਭਰਾ ਦਾ ਚੋਂਦਾ ਹੁੰਦਾ ਪਸ਼ੂ ਤਾਂ ਭਾਵੇਂ ਨਾਲ ਲੈ ਕੇ ਆਇਓ, ਤੁਸੀਂ ਚਵਾਈ ਇੱਥੋਂ ਕਰਕੇ ਲੈ ਕੇ ਜਾਇਓ। ਬਾਲਟੀ ਚੇਂਜ ਕਰ ਲਈ ਹੈ ਦੋਸਤੋ। ਧਾਰਾਂ ਦੇਖਿਓ, ਪੋਲੀ ਚਵਾਈ ਦਾ ਇਹੀ ਫਰਕ ਹੁੰਦਾ। ਹਵਾਨਾ ਦੇਖਿਓ ਗਾਂ ਦਾ ਦੋਸਤੋ, ਜਿਵੇਂ ਤੋਕੜ ਹੁੰਦੀ ਹੈ ਐਵੇਂ ਹੁੰਦਾ ਜਾਂਦਾ, ਬਿਲਕੁਲ ਨੁੱਚੜਦਾ ਜਾਂਦਾ ਹਵਾਨਾ। ਦੁੱਧ ਵਾਲਾ ਪਸ਼ੂ ਦੀ ਵੈਸੇ ਖਾਸੀਅਤ ਹੀ ਇਹ ਰਹਿੰਦੀ ਹੈ, ਜਿਹੜਾ ਪਸ਼ੂ ਹਵਾਨੇ 'ਚ ਦੁੱਧ ਰੋਕਦਾ ਉਹਦੇ ਨਾਲੋਂ ਹਵਾਨਾ ਨੁੱਚੜਨ ਵਾਲਾ ਜਿਹੜਾ ਪਸ਼ੂ ਉਹ ਜ਼ਿਆਦਾ ਦੁੱਧ ਵਾਲਾ ਦੇਖਦੇ ਆ। ਸੋ ਦੋਸਤੋ ਅਠਾਰਾਂ ਦਿਨਾਂ ਦੀ ਸੂਈ ਹੈ ਗਾਂ, ਚੰਗੇ ਦੁੱਧ ਵਾਲੀ ਹੈ। ਜੇ ਕੋਈ ਵੀਰ ਖਰੀਦਣਾ ਚਾਹੁੰਦਾ ਇੱਕ ਲੱਖ ਦਸ ਹਜ਼ਾਰ ਰੇਟ ਹੈ, ਤਿਆਰ ਦੁੱਧ ਹੈ। ਜਿਹੜਾ ਤੁਹਾਨੂੰ ਦੱਸਿਆ ਮੈਂ ਪਹਿਲਾਂ ਦੱਸਿਆ ਵੀ ਡਬਲ ਬਾਲਟੀ 'ਚ ਚੋਈ ਜਾਣੀ ਹੈ, ਤਾਂ ਤੁਸੀਂ ਦੇਖੋ ਇਹ ਬਾਲਟੀ ਦੇ ਵਿੱਚ ਦੁੱਧ ਨਹੀਂ ਪੈ ਸਕਦਾ ਇੰਨਾ। ਸੋ ਬਾਕੀ ਫਿਰ ਵੀ ਹੱਕ ਆ ਤੁਹਾਡਾ ਵੀ ਤੁਸੀਂ ਦੋ ਟਾਈਮ ਚੋ ਲਓ, ਤਾਂ ਪੱਚੀ ਕਿਲੋ ਦੁੱਧ ਤੁਹਾਨੂੰ ਇੱਥੋਂ ਤਿਆਰ ਮਿਲੂਗਾ ਇੱਕ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ। ਵੱਡੇ ਢਾਂਚੇ ਦੀ ਇਹ ਗਾਂ, ਚੰਗੀ ਸੇਵਾ ਕਰ ਲਓਗੇ ਤਾਂ ਦੁੱਧ ਵਧੂਗੀ, ਕਿਉਂਕਿ ਜਿਹੜੇ ਵੀਰ ਬਾਈ ਜਸਵੰਤ ਨੂੰ ਜਾਣਦੇ ਆ ਉਹ ਜਾਣਦੇ ਹੋਣਗੇ ਵੀ ਥੋੜ੍ਹੀ ਪ੍ਰੋਬਲਮ ਪਿਛਲੇ ਦਿਨਾਂ 'ਚ ਵੀਰ ਨੂੰ ਆਈ ਸੀ, ਜਿਹਦੇ ਕਰਕੇ ਪਸ਼ੂ ਓਨੇ ਵਧੀਆ ਤਰੀਕੇ ਨਾਲ ਸੰਭਾਲੇ ਨਹੀਂ ਗਏ। ਸੋ ਚੰਗੀ ਸੇਵਾ ਕਰ ਲਓਗੇ ਤਾਂ ਦੁਬਾਰਾ ਦੁੱਧ ਉਸੇ ਤੀਹ ਕਿਲੋ ਨੂੰ ਹੱਥ ਮਾਰਨਾ ਚਾਹੀਦਾ ਗਾਂ ਨੂੰ। ਢਾਂਚਾ ਇਹਦਾ ਇੱਦਾਂ ਦਾ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।